ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਦੇ ਸਾਂਝੇ ਫਰੰਟ ਵੱਲੋਂ ਪੰਜਾਬ ਸਰਕਾਰ ਦੇ ਲਾਰੇ ਲੱਪਿਆਂ ਅਤੇ ਝੂਠ ਦੀਆਂ ਪੰਡਾਂ ਵਿਰੁੱਧ ਜਲੰਧਰ ਵਿਖੇ ਸਰਕਲ ਪ੍ਰਧਾਨ ਜਲੰਧਰ ਸ਼੍ਰੀ ਰਾਮ ਜੱਗੀ ਦੀ ਅਗਵਾਈ ਹੇਠ ਪੰਜਾਬ ਸਰਕਾਰ ਅਤੇ ਪਾਵਰਕਾਮ ਦੀ ਮੈਨੇਜਮੈਂਟ ਦੀ ਅਰਥੀ ਫੂਕੀ ਗਈ। ਇਸ ਮੌਕੇ ਬੁਲਾਰਿਆਂ ਨੇ ਮੰਗਾਂ ਨਾ ਮੰਨੇ ਜਾਣ ਤੇ ਦਿੱਤੀ ਤਿੱਖੇ ਸੰਘਰਸ਼ ਦੀ ਚੇਤਾਵਨੀ। ਜਲੰਧਰ ਤੋਂ ਅਮਨ ਮਲਕਾਨੀ ਦੀ ਖਾਸ ਰਿਪੋਰਟ।
ਮੈਂ ਸ਼੍ਰੀ ਰਾਮ ਜੱਗੀ, ਪ੍ਰਧਾਨ ਸਰਕਲ ਜਲੰਧਰ ਤੇ ਸੂਬਾ ਮੀਤ ਪ੍ਰਧਾਨ Pensioner Association Power Corporation Punjab. ਮੈਂ ਅੱਜ ਇਹ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਦੇ ਉੱਤੇ ਸਾਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਰੋਸ ਰੈਲੀਆਂ ਤੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹੈ ਤੇ ਪੰਜਾਬ ਸਰਕਾਰ ਦੀ ਦਾ ਪੁਤਲਾ ਫੂਕਿਆ ਜਾ ਰਿਹਾ ਤੇ ਪੰਜਾਬ ਸਰਕਾਰ ਦੇ ਲੁ- ਝੂਠੇ ਲਾਰਿਆਂ ਦੀ ਜਿਹੜੀ ਪੰਡ ਆ, ਉਹ ਫੂਕੀ ਗਈ ਅੱਜ, ਕਿਉਂਕਿ ਮੁੱਖ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ। ਜਦੋਂ ਪੱਛਮੀ ਹਲਕਾ ਜਲੰਧਰ ਦੀ ਚੋਣ ਹੋਣੀ ਸੀ ਤਾਂ ਇੱਕ ਜੁਲਾਈ ਨੂੰ ਉਹਨੇ ਸਾਡੇ ਨਾਲ ਮੀਟਿੰਗ ਕਰਕੇ ਇਹ ਵਾਅਦਾ ਕੀਤਾ ਕਿ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਆ ਤੇ ਮੈਂ ਛੇਤੀ ਤੁਹਾਡੀਆਂ ਮੰਗਾਂ ਮੰਨਣ ਵਾਸਤੇ ਆਪਣੀ ਮੀਟਿੰਗ ਬੁਲਾ ਕੇ ਤੇ ਸਾਨੂੰ ਪੱਚੀ ਜੁਲਾਈ ਦਾ ਸਮਾਂ ਦਿੱਤਾ। ਪੱਚੀ ਜੁਲਾਈ ਨੂੰ ਸਾਰੇ ਵਿਸਥਾਰ ਨਾਲ ਗੱਲਬਾਤ ਕਰਕੇ ਤੁਹਾਡੀਆਂ ਮੰਗਾਂ ਜਿਹੜੀਆਂ ਉਹਦਾ ਐਲਾਨ ਕੀਤਾ ਜਾਊਗਾ, ਪਰ ਪੱਚੀ ਜੁਲਾਈ ਨੂੰ ਮੀਟਿੰਗ ਨਹੀਂ ਕੀਤੀ। ਫਿਰ ਸਾਨੂੰ ਦੋ ਅਗਸਤ ਦਾ ਸਮਾਂ ਦਿੱਤਾ, ਦੋ ਅਗਸਤ ਨੂੰ ਵੀ ਮੀਟਿੰਗ ਨਹੀਂ ਕੀਤੀ। ਫਿਰ ਹੁਣ ਸਾਨੂੰ ਬਾਈ ਅਗਸਤ ਦਾ ਸਮਾਂ ਦਿੱਤਾ ਤੇ ਮੁੱਖ ਮੰਤਰੀ ਲਾਰੇ ਲੱਪੇ ਲਾ ਕੇ ਆਪਣਾ ਟਾਈਮ ਬਿਤਾ ਰਿਹਾ ਤੇ ਸਾਡੇ ਸਾਰੇ ਪੰਜਾਬ ਦੇ ਵਿੱਚ ਸੱਤ ਲੱਖ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਇਸ ਵੇਲੇ ਬਹੁਤ ਗੁੱਸੇ ਦੇ ਵਿੱਚ ਹੈ ਤੇ ਉਹਨਾਂ ਵਿੱਚ ਬਹੁਤ ਰੋਸ ਹੈ ਸਰਕਾਰ ਦੇ ਪ੍ਰਤੀ, ਕਿਉਂਕਿ ਜਦੋਂ ਇਹਨੇ ਸਰਕਾਰ ਬਣਾਈ ਸੀ, ਉਹ ਤੋਂ ਪਹਿਲਾਂ ਇਹਨੇ ਕਿਹਾ ਸੀ ਕਿ ਹੁਣ ਕਿਸੇ ਨੂੰ ਸੜਕਾਂ ਤੇ ਧਰਨੇ ਨਹੀਂ ਪੈਣ ਮਾਰਨੇ ਪੈਣਗੇ, ਹੁਣ ਕਿਸੇ ਤੇ ਲਾਠੀ ਚਾਰਜ ਨਹੀਂ ਹੋਊਗਾ। ਪਰ ਇਹਦੇ ਢਾਈ ਸਾਲਾਂ ਦੇ ਬੀਤਣ ਦੇ ਸਮੇਂ ਦੇ ਦੌਰਾਨ ਇਹ ਲਗਾਤਾਰ ਧਰਨੇ ਮੁਜ਼ਾਹਰੇ ਚੱਲ ਰਹੇ ਆ, ਪਰ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਨਾ ਕੋਈ ਮੀਟਿੰਗ ਕੀਤੀ ਜਾ ਰਹੀ ਤੇ ਮੀਟਿੰਗਾਂ ਦੇ ਕੇ ਮੁੱਕਰ ਜਾਂਦਾ ਹੈ ਬਾਰ-ਬਾਰ। ਇਸ ਕਰਕੇ ਸਾਡੀ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਤੇ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਸਾਂਝੇ ਤੌਰ ਤੇ ਸਾਡੀ ਇਹ ਮੰਗ ਆ ਵੀ ਸਾਰੇ ਪੈਨਸ਼ਨਰਾਂ ਦੀਆਂ, ਮੁਲਾਜ਼ਮਾਂ ਦੀਆਂ ਮੰਗਾਂ ਮੰਨੀਆਂ ਜਾਣ। ਜਿੰਨੇ ਕੱਚੇ ਮੁਲਾਜ਼ਮ ਹੈ, ਸੀਐਚਬੀ ਕਾਮੇ ਹੈ, ਇਹਨਾਂ ਜਿਹੜੇ ਠੇਕੇ ਤੇ ਰੱਖੇ ਹੈ, ਇਹਨਾਂ ਸਾਰਿਆਂ ਨੂੰ ਪੱਕੀ ਭਰਤੀ ਕੀਤੀ ਜਾਵੇ ਤੇ ਬਿਜਲੀ ਮਹਿਕਮੇ ਵਿੱਚ, ਪਾਵਰਕਾਮ ਦੇ ਵਿੱਚ ਇਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਪੱਕਿਆਂ ਵਾਲੀਆਂ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ। ਜਿਹੜੇ ਸਾਡੇ ਇਹ ਮੰਗਾਂ ਦੇ ਵਿੱਚ ਦੋ ਪੁਆਇੰਟ ਉਨਾਹਠ ਦੇ ਫੈਕਟਰ ਨਾਲ ਸਾਡੀ ਜਿਹੜੀ ਪੈਨਸ਼ਨਾਂ ਲਾਗੂ ਕੀਤੀਆਂ ਜਾਣ, ਸਾਡੇ ਡੀਏ ਦੀਆਂ ਕਿਸ਼ਤਾਂ, ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਜਿਹੜੀਆਂ ਇਹਨਾਂ ਨੇ ਰੋਕੀਆਂ ਹੋਈਆਂ, ਸਾਢੇ ਪੰਜ ਸਾਲ ਦਾ ਬਕਾਇਆ ਸਾਡਾ ਲੱਖਾਂ ਰੁਪਈਆ ਸਰਕਾਰ ਵੱਲ ਜਿਹੜਾ ਮੁਲਾਜ਼ਮਾਂ ਦਾ ਤੇ ਪੈਨਸ਼ਨਰਾਂ ਦਾ ਪਿਆ, ਉਹ ਸਾਨੂੰ ਜਾਰੀ ਕੀਤਾ ਜਾਵੇ। ਸਾਡੀ ਮੈਡੀਕਲ ਕੈਸ਼ਲੈਸ ਸਕੀਮ ਜਾਰੀ ਕੀਤੀ ਜਾਵੇ ਤੇ ਹੋਰ ਮੰਗਾਂ ਦੇ ਉੱਤੇ ਮੀਟਿੰਗ ਕਰਕੇ ਸਾਡੇ ਮੰਗਾਂ ਮਸਲੇ ਹੱਲ ਕੀਤੇ ਜਾਣ। ਤੇ ਅੱਜ ਦੀ ਇਸ ਰੋਸ ਰੈਲੀਆਂ ਦੇ ਵਿੱਚ ਵਿੱਚ ਪੁਤਲਾ ਫੂਕ ਰੈਲੀਆਂ ਤੋਂ ਬਾਅਦ ਵੀ ਜੇ ਸਰਕਾਰ ਨੇ ਸਾਡੀ ਗੱਲ ਵੱਲ ਧਿਆਨ ਨਾ ਦਿੱਤਾ ਤਾਂ ਦਸ ਅਗਸਤ ਨੂੰ ਪੰਜਾਬ ਪੱਧਰ ਤੇ ਲੁਧਿਆਣੇ ਵਿੱਚ ਅਸੀਂ ਮੀਟਿੰਗ ਕਰ ਰਹੇ ਹਾਂ, ਜਿਹਦੇ ਵਿੱਚ ਸਰਕਾਰ ਦੇ ਵਿਰੁੱਧ ਤਿੱਖੇ ਸੰਘਰਸ਼ ਦਾ ਐਲਾਨ ਕੀਤਾ ਜਾਵੇਗਾ। ਇਹ ਖਮਿਆਜਾ ਸਰਕਾਰ ਨੂੰ ਭੁਗਤਣਾ ਪਵੇਗਾ। ਇਹ ਇਸ ਕਰਕੇ ਸਰਕਾਰ ਆਉਣ ਵਾਲੇ ਸਮੇਂ ਵਿੱਚ ਆਮ ਆਦਮੀ ਦੀ ਪ- ਪਾਰਟੀ ਦੀ ਸਰਕਾਰ ਜਿਹੜੀ ਹੈ, ਇਹਨੇ ਆਪਣਾ ਵਿਸ਼ਵਾਸ ਗਵਾ ਲਿਆ। ਆਉਣ ਵਾਲੇ ਸਮੇਂ ਵਿੱਚ ਲੋਕਾਂ ਨੇ ਇਹਨੂੰ ਬਿਲਕੁਲ ਮੂੰਹ ਨਹੀਂ ਲਾਉਣਾ ਤੇ ਜੇ ਇਹਨੇ ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈ, ਤਾਂ ਸਾਡੇ ਮੰਗਾਂ ਤੁਰੰਤ ਮੰਨੀਆਂ ਜਾਣ। ਇਹ ਧੰਨਵਾਦ।